ਪਰ ਇਹਦੇ ਚ ਕ੍ਰਾਸ ਕੇਸ ਦੀ ਰਪਟ ਪਈ ਆ।
ਅੱਜ ਸਬ ਡਿਵੀਜ਼ਨ ਨਕੋਦਰ ਦੇ ਥਾਣਾ ਸਦਰ ਤੇ ਥਾਣਾ ਸਿਟੀ ਤੇ ਹੋਰ ਫੋਰਸ, ਭਾਰੀ ਫੋਰਸ ਲੈ ਕੇ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ। ਤੇ ਇਸ ਆਪਰੇਸ਼ਨ ਦੌਰਾਨ ਅਸੀਂ ਜਿਹੜੇ ਮਾੜੇ ਤੇ ਭੈੜੇ ਤੇ ਆਦੀ ਮੁਲਜ਼ਮ ਹੈਗੇ ਆ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ, ਹੋਰ ਲੁਕਵੇਂ ਟਿਕਾਣਿਆਂ ਤੇ ਕੀਤੀ ਗਈ। ਔਰ ਇੱਥੇ ਸ਼ੱਕੀ ਵਿਅਕਤੀਆਂ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲੀ ਐਕਸ਼ਨ ਹੈ, ਅਸੀਂ ਨਿਯਮਾਂ ਅਨੁਸਾਰ ਉਹਨਾਂ ਦੇ ਕਰ ਰਹੇ ਹਾਂ। ਇਹ ਜਿਹੜੇ ਕਾਸੋ ਆਪਰੇਸ਼ਨ ਹੈ, ਮਾਨਯੋਗ ਡੀਜੀ ਸਾਹਿਬ ਪੰਜਾਬ ਵੱਲੋਂ ਪੂਰੇ ਸਟੇਟ 'ਚ ਕਰਾਏ ਜਾ ਰਹੇ ਹਨ। ਉਸੇ ਲੜੀ ਤਹਿਤ ਨਸ਼ਿਆਂ ਦੇ ਖਾਤਮੇ ਲਈ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਪਰਾਲਾ ਕੀਤਾ ਗਿਆ। ਇਹ ਲਗਾਤਾਰ ਜਾਰੀ ਰਹੂਗਾ। Thank you.
ਪਰ ਇਹਦੇ ਚ ਕ੍ਰਾਸ ਕੇਸ ਦੀ ਰਪਟ ਪਈ ਆ।
ਅੱਜ ਸਬ ਡਿਵੀਜ਼ਨ ਨਕੋਦਰ ਦੇ ਥਾਣਾ ਸਦਰ ਤੇ ਥਾਣਾ ਸਿਟੀ ਤੇ ਹੋਰ ਫੋਰਸ, ਭਾਰੀ ਫੋਰਸ ਲੈ ਕੇ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ। ਤੇ ਇਸ ਆਪਰੇਸ਼ਨ ਦੌਰਾਨ ਅਸੀਂ ਜਿਹੜੇ ਮਾੜੇ ਤੇ ਭੈੜੇ ਤੇ ਆਦੀ ਮੁਲਜ਼ਮ ਹੈਗੇ ਆ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ, ਹੋਰ ਲੁਕਵੇਂ ਟਿਕਾਣਿਆਂ ਤੇ ਕੀਤੀ ਗਈ। ਔਰ ਇੱਥੇ ਸ਼ੱਕੀ ਵਿਅਕਤੀਆਂ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲੀ ਐਕਸ਼ਨ ਹੈ, ਅਸੀਂ ਨਿਯਮਾਂ ਅਨੁਸਾਰ ਉਹਨਾਂ ਦੇ ਕਰ ਰਹੇ ਹਾਂ। ਇਹ ਜਿਹੜੇ ਕਾਸੋ ਆਪਰੇਸ਼ਨ ਹੈ, ਮਾਨਯੋਗ ਡੀਜੀ ਸਾਹਿਬ ਪੰਜਾਬ ਵੱਲੋਂ ਪੂਰੇ ਸਟੇਟ 'ਚ ਕਰਾਏ ਜਾ ਰਹੇ ਹਨ। ਉਸੇ ਲੜੀ ਤਹਿਤ ਨਸ਼ਿਆਂ ਦੇ ਖਾਤਮੇ ਲਈ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਪਰਾਲਾ ਕੀਤਾ ਗਿਆ। ਇਹ ਲਗਾਤਾਰ ਜਾਰੀ ਰਹੂਗਾ। Thank you.
ਪਰ ਇਹਦੇ ਚ ਕ੍ਰਾਸ ਕੇਸ ਦੀ ਰਪਟ ਪਈ ਆ।
ਅੱਜ ਸਬ ਡਿਵੀਜ਼ਨ ਨਕੋਦਰ ਦੇ ਥਾਣਾ ਸਦਰ ਤੇ ਥਾਣਾ ਸਿਟੀ ਤੇ ਹੋਰ ਫੋਰਸ, ਭਾਰੀ ਫੋਰਸ ਲੈ ਕੇ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ। ਤੇ ਇਸ ਆਪਰੇਸ਼ਨ ਦੌਰਾਨ ਅਸੀਂ ਜਿਹੜੇ ਮਾੜੇ ਤੇ ਭੈੜੇ ਤੇ ਆਦੀ ਮੁਲਜ਼ਮ ਹੈਗੇ ਆ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ, ਹੋਰ ਲੁਕਵੇਂ ਟਿਕਾਣਿਆਂ ਤੇ ਕੀਤੀ ਗਈ। ਔਰ ਇੱਥੇ ਸ਼ੱਕੀ ਵਿਅਕਤੀਆਂ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲੀ ਐਕਸ਼ਨ ਹੈ, ਅਸੀਂ ਨਿਯਮਾਂ ਅਨੁਸਾਰ ਉਹਨਾਂ ਦੇ ਕਰ ਰਹੇ ਹਾਂ। ਇਹ ਜਿਹੜੇ ਕਾਸੋ ਆਪਰੇਸ਼ਨ ਹੈ, ਮਾਨਯੋਗ ਡੀਜੀ ਸਾਹਿਬ ਪੰਜਾਬ ਵੱਲੋਂ ਪੂਰੇ ਸਟੇਟ 'ਚ ਕਰਾਏ ਜਾ ਰਹੇ ਹਨ। ਉਸੇ ਲੜੀ ਤਹਿਤ ਨਸ਼ਿਆਂ ਦੇ ਖਾਤਮੇ ਲਈ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਪਰਾਲਾ ਕੀਤਾ ਗਿਆ। ਇਹ ਲਗਾਤਾਰ ਜਾਰੀ ਰਹੂਗਾ। Thank you.
ਪਰ ਇਹਦੇ ਚ ਕ੍ਰਾਸ ਕੇਸ ਦੀ
ਅੱਜ ਸਬ ਡਿਵੀਜ਼ਨ ਨਕੋਦਰ ਦੇ ਥਾਣਾ ਸਦਰ ਤੇ ਥਾਣਾ ਸਿਟੀ ਤੇ ਹੋਰ ਫੋਰਸ, ਭਾਰੀ ਫੋਰਸ ਲੈ ਕੇ ਅਸੀਂ ਅੱਜ ਮਾਨਯੋਗ ਐਸਐਸਪੀ ਸਾਹਿਬ ਹਰਵਿੰਦਰ ਸਿੰਘ ਵਿਰਕ ਜੀ ਦੀ ਗਾਈਡਲਾਈਨ ਤੇ ਕਾਸੋ ਆਪਰੇਸ਼ਨ ਕੀਤਾ ਗਿਆ ਤੇ ਇਸ ਆਪਰੇਸ਼ਨ ਦੌਰਾਨ ਅਸੀਂ ਜਿਹੜੇ ਮਾੜੇ ਤੇ ਭੈੜੇ ਤੇ ਆਦੀ ਮੁਲਜ਼ਮ ਹੈਗੇ ਆ, ਉਹਨਾਂ ਦੇ ਘਰਾਂ ਦੀ ਸਰਚ ਕੀਤੀ ਗਈ, ਹੋਰ ਲੁਕਵੇਂ ਟਿਕਾਣਿਆਂ ਤੇ ਕੀਤੀ ਗਈ ਔਰ ਇੱਥੇ ਸ਼ੱਕੀ ਵਿਅਕਤੀਆਂ ਦੇ ਖਿਲਾਫ ਜਿਹੜੇ ਸਾਡੇ ਕੋਲ ਲੀਗਲੀ ਐਕਸ਼ਨ ਅਸੀਂ ਨਿਯਮਾਂ ਅਨੁਸਾਰ ਉਹਨਾਂ ਦੇ ਕਰ ਰਹੇ ਹਾਂ। ਇਹ ਜਿਹੜੇ ਕਾਸੋ ਆਪਰੇਸ਼ਨ ਹੈ, ਮਾਨਯੋਗ ਡੀਜੀ ਸਾਹਿਬ ਪੰਜਾਬ ਵੱਲੋਂ ਪੂਰੇ ਸਟੇਟ 'ਚ ਕਰਾਏ ਜਾ ਰਹੇ ਹਨ। ਉਸੇ ਲੜੀ ਤਹਿਤ ਨਸ਼ਿਆਂ ਦੇ ਖਾਤਮੇ ਲਈ ਸਾਡੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਲਈ ਉਪਰਾਲਾ ਕੀਤਾ ਗਿਆ। ਇਹ ਲਗਾਤਾਰ ਜਾਰੀ ਰਹੂਗਾ। Thank you.